ਅੱਜ ਆਪਾਂ gurbani ਦੇ ਇੱਕ ਇਹੋ ਜਿਹੇ ਸ਼ਬਦ ਬਾਰੇ ਗੱਲਬਾਤ ਕਰਾਂਗੇ ਜਿਹਦਾ ਜਾਪ ਕਰਨ ਨਾਲ ਤੁਹਾਡੀ ਸਾਰੀਆਂ ਚਿੰਤਾਵਾਂ ਖਤਮ ਹੋਣੀਆਂ ਸ਼ੁਰੂ ਹੋ ਜਾਣਗੀਆਂ, ਤੁਹਾਡੀ ਪੈਸੇ ਦੀ ਚਿੰਤਾ ਵੀ ਖਤਮ ਹੋਣੀ ਸ਼ੁਰੂ ਹੋ ਜੂਗੀ, ਤੁਹਾਡੇ ਜਿਹੜੇ ਦੁਸ਼ਮਣ ਨੇ ਉਹ ਵੀ ਘਟਣੇ ਸ਼ੁਰੂ ਹੋ ਜਾਣਗੇ, ਤੁਹਾਡੇ ਸਾਰੇ ਕੰਮ ਕਾਜ ਰਾਸ ਹੋਣੇ ਸ਼ੁਰੂ ਹੋ ਜਾਣਗੇ। ਦੇਖੋ, ਸ਼ਬਦ ਦਾ ਜਾਪ ਕਰਨ ਦੀ ਬਹੁਤ ਮਹੱਤਤਾ ਹੈ। gurbani ਦੇ ਇਕੱਲੇ ਇਕੱਲੇ ਸ਼ਬਦ ਦੇ ਵਿੱਚ ਬਹੁਤ ਪਾਵਰ ਹੈ। ਜੇ ਅਸੀਂ ਹਰ ਰੋਜ਼ ਬਾਰ-ਬਾਰ gurbani ਦਾ ਜਾਂ ਕਿਸੇ ਵੀ ਇੱਕ ਸ਼ਬਦ ਨੂੰ ਲੈ ਕੇ ਜਾਪ ਕਰਦੇ ਹਾਂ ਤਾਂ ਉਹ ਸਾਡੇ subconscious mind ਦੇ ਵਿੱਚ ਬਹੁਤ ਡੀਪ ਫਿੱਟ ਹੋ ਜਾਂਦਾ, ਜਿਹਦੇ ਕਰਕੇ ਸਾਡੇ ਜਿਹੜੇ ਸ਼ੰਕੇ ਆ ਉਹ ਜਿਹੜੇ ਆ ਖਤਮ ਹੋਣੇ ਸ਼ੁਰੂ ਹੋ ਜਾਂਦੇ ਆ ਤੇ ਸਾਡਾ ਭਰੋਸਾ ਬਣਨਾ ਸ਼ੁਰੂ ਹੋ ਜਾਂਦਾ ਤੇ ਜਿਹੜੇ ਸਾਡੇ ਕਾਰਜ ਰੁਕੇ ਹੋਏ ਨੇ ਉਹ ਵੀ ਪੂਰੇ ਹੋਣੇ ਸ਼ੁਰੂ ਹੋ ਜਾਂਦੇ ਨੇ। ਸੋ ਅੱਜ ਜਿਹੜੇ ਸ਼ਬਦ ਦੀ ਆਪਾਂ ਗੱਲਬਾਤ ਕਰਨ ਲੱਗੇ ਹਾਂ ਉਹ ਹੈਗਾ ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ। ਇਹਦੇ 'ਚ ਗੁਰੂ ਸਾਹਿਬ ਸਾਨੂੰ ਇਹ ਦੱਸਦੇ ਨੇ ਕਿ ਜਦੋਂ ਅਸੀਂ ਪਰਮਾਤਮਾ ਨੂੰ, ਯੂਨੀਵਰਸ ਨੂੰ ਇਹ ਸਮਝ ਲੈਂਦੇ ਹਾਂ ਕਿ ਉਹ ਸਾਡੇ ਨਾਲ ਹੈ, ਸਾਡੇ ਵੱਲ ਹੈ, ਤਾਂ ਸਾਡੀਆਂ ਸਾਰੀਆਂ ਇੱਛਾਵਾਂ, ਸਾਡੀਆਂ ਸਾਰੀਆਂ ਚਿੰਤਾਵਾਂ, ਫਿਕਰ ਸਭ ਖਤਮ ਹੋ ਜਾਂਦਾ ਹੈ, ਕਿਉਂਕਿ ਸਾਡਾ ਇੱਕ ਭਰੋਸਾ ਬਣ ਜਾਂਦਾ। ਇਹੀ ਚੀਜ਼ law of attraction ਕਹਿੰਦਾ ਕਿ ਸਭ ਤੋਂ ਪਹਿਲੀ ਚੀਜ਼ ਭਰੋਸਾ ਹੋਣਾ ਬਹੁਤ ਜ਼ਰੂਰੀ ਹੈ। ਉਹ ਤੋਂ ਅੱਗੇ ਮਹਾਰਾਜ ਕਹਿੰਦੇ ਨੇ ਤੁਧ ਸਭ ਕੁਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਇਹਦੇ 'ਚ ਦੋ ਚੀਜ਼ਾਂ ਆ ਜਾਂਦੀਆਂ ਜੇ ਆਪਾਂ ਇਹਨੂੰ law of attraction ਨਾਲ ਕੰਪੇਅਰ ਕਰਕੇ ਦੇਖੀਏ। ਇੱਕ ਚੀਜ਼ ਇਹ ਆ ਜਾਂਦੀ ਹੈ ਕਿ ਸਭ ਕੁਝ ਸਾਨੂੰ ਉਹ ਪਰਮਾਤਮਾ ਦੇ ਰਿਹਾ, ਗ੍ਰੈਟੀਟਿਊਡ ਦੀ ਭਾਵਨਾ ਆ ਜਾਂਦੀ ਹੈ। ਦੂਜਾ, ਜਦੋਂ ਅਸੀਂ ਉਹਨੂੰ ਸਮਰਪਿਤ ਹੋ ਜਾਂਦੇ ਹਾਂ। ਦੇਖੋ, law of attraction ਵੀ ਇਹ ਕਹਿੰਦਾ ਹੈ ਨਾ ਕਿ ਜਦੋਂ ਅਸੀਂ ਸਰੈਂਡਰ ਕਰ ਦਿੰਦੇ ਹਾਂ ਯੂਨੀਵਰਸ ਦੇ ਅੱਗੇ ਤਾਂ ਫਿਰ ਉਹ ਹਰ ਚੀਜ਼ ਸਾਡੇ ਲਈ ਪੇਸ਼ ਕਰਨੀ ਸ਼ੁਰੂ ਕਰ ਦਿੰਦਾ ਹੈ। ਇਹੀ ਗੱਲ ਮਹਾਰਾਜ ਨੇ ਸਮਝਾਈ ਹੈ ਕਿ ਜਦੋਂ ਅਸੀਂ ਉਹਨੂੰ ਸਮਰਪਿਤ ਹੋ ਜਾਂਦੇ ਹਾਂ, ਕਿ ਉਹਦੇ ਬੰਦੇ ਬਣ ਜਾਂਦੇ ਹਾਂ, ਤਾਂ ਫਿਰ ਉਹ ਸਭ ਕੁਛ ਹੀ ਸਾਨੂੰ ਦੇ ਰਿਹਾ ਹੈ, ਹਰ ਟਾਈਮ ਦੇ ਰਿਹਾ, ਜੁਗਾਂ ਜੁਗਾਂ ਤੋਂ ਦੇ ਰਿਹਾ। ਅਸੀਂ ਨਹੀਂ ਗਿਣਿਆ, ਅਸੀਂ ਜੋ ਸਿਰਫ ਸਾਨੂੰ ਨਹੀਂ ਮਿਲਿਆ ਉਹ ਗਿਣ ਰਹੇ ਹਾਂ, ਪਰ ਅਸੀਂ ਜੁਗਾਂ ਜੁਗੰਤਰਾਂ ਤੋਂ ਹਰ ਚੀਜ਼ ਸਾਨੂੰ ਦਿੰਦਾ ਆ ਰਿਹਾ ਹੈ। ਉਹ ਤੋਂ ਅੱਗੇ ਮਹਾਰਾਜ ਕਹਿੰਦੇ ਆ ਲਖਮੀ ਤੋਟ ਨਾ ਆਵਈ ਖਾਏ ਖਰਚ ਰਹੰਦਾ। ਹੁਣ ਇੱਥੇ ਅਬੰਡੈਂਸ ਦੀ ਗੱਲ ਆ ਜਾਂਦੀ ਹੈ। ਦੇਖੋ, ਲੱਖ ਕਿਸੇ ਵੀ ਚੀਜ਼ ਦੀ ਕਿ ਤੋੜ ਨਹੀਂ ਰਹਿੰਦੀ ਜਦੋਂ ਅਸੀਂ ਉਹਦੇ 'ਤੇ ਭਰੋਸਾ ਛੱਡ ਦਿੰਦੇ ਹਾਂ, ਜਦੋਂ ਅਸੀਂ ਉਹਦੇ ਬਣ ਜਾਂਦੇ ਹਾਂ ਤਾਂ ਅਸੀਂ ਅਬੰਡੈਂਸ ਦੇ ਵਿੱਚ ਜੀਣਾ ਸ਼ੁਰੂ ਕਰ ਦਿੰਦੇ ਹਾਂ। ਧਰਤੀ ਦੇ ਉੱਤੇ ਬਹੁਤ ਕੁਛ ਹੈ, ਕਿੰਨੇ ਲੱਖਾਂ ਜਿਹੜੇ ਜੀਵ ਜੰਤੂ ਨੇ ਉਹ ਰਹਿ ਰਹੇ ਨੇ, ਉਹਨਾਂ ਦੇ ਜਿਹੜਾ ਖਾਣ ਪੀਣ ਦਾ ਹਰ ਚੀਜ਼ ਦਾ ਇੰਤਜ਼ਾਮ ਪੂਰਾ ਪਰਫੈਕਟਲੀ ਕੀਤਾ ਹੋਇਆ, ਪਰ ਅਸੀਂ ਬਹੁਤਾ ਦਿਮਾਗ ਚਲਾ ਕੇ ਇਸ ਚੀਜ਼ ਨੂੰ ਇਗਨੋਰ ਕਰ ਦਿੰਦੇ ਹਾਂ, ਅਬੰਡੈਂਸ ਨੂੰ। ਦੇਖੋ, ਜਦੋਂ ਅਸੀਂ ਆਪਣੇ ਆਪ ਨੂੰ ਉਸ ਪਰਮਾਤਮਾ ਨੂੰ ਸੌਂਪ ਦਿੰਦੇ ਹਾਂ, ਕਿਸੇ ਚੀਜ਼ ਦੀ ਸਾਨੂੰ ਤੋਟ ਨਹੀਂ ਰਹਿੰਦੀ। ਅਸੀਂ ਜਿੰਨਾ ਮਰਜ਼ੀ ਖਾ ਪੀ ਰਹੇ ਹਾਂ, ਵਰਤ ਰਹੇ ਹਾਂ, ਖਰਚ ਰਹੇ ਹਾਂ, ਜੁਗਾ ਜੁਗੰਤਰਾਂ ਤੋਂ ਜੋ ਆਪਾਂ ਪਹਿਲੀ ਗੱਲ ਕੀਤੀ ਸੀ, ਖਾਂਦੇ ਆ ਰਹੇ ਹਾਂ, ਤਾਂ ਸਾਨੂੰ ਹੁਣ ਤੱਕ ਕੋਈ ਕਮੀ ਨਹੀਂ ਆਈ ਤੇ ਅੱਗੇ ਵੀ ਕੋਈ ਕਮੀ ਨਹੀਂ ਆਈ। ਅਸੀਂ ਫਾਲਤੂ ਦੀ ਚਿੰਤਾ ਇਸ ਚੀਜ਼ ਦੇ ਵਿੱਚ ਕਰਦੇ ਹਾਂ, ਇਸੇ ਚੀਜ਼ ਦੇ ਵਿੱਚ ਅਸੀਂ ਬੈਰ ਵਿਰੋਧ ਵੀ ਲੋਕਾਂ ਨਾਲ ਪਾਉਂਦੇ ਹਾਂ। ਸਾਨੂੰ ਲੱਗਦਾ ਕਿ ਜੇ ਦੂਜੇ ਬੰਦੇ ਨੂੰ ਜ਼ਿਆਦਾ ਮਿਲ ਗਿਆ ਤਾਂ ਕਿਤੇ ਉਹਨੇ ਸਾਡਾ ਖੋਹ ਲਿਆ।
ਇਹ ਕਦੋਂ ਆਉਂਦਾ? ਜਦੋਂ ਅਸੀਂ ਸਕਾਰਸਿਟੀ ਮਾਈਂਡਸੈਟ ਦੇ ਵਿੱਚ ਹੁੰਦੇ ਹਾਂ ਕਿ ਦੁਨੀਆ ਦੇ ਵਿੱਚ ਚੀਜ਼ਾਂ ਦੀ ਕਮੀ ਹੈ, ਜੇ ਦੂਜੇ ਨੂੰ ਜ਼ਿਆਦਾ ਮਿਲ ਗਈ ਤਾਂ ਸਾਡੇ ਕੋਲ ਘੱਟ ਜਾਣੀ ਹੈ। ਪਰ ਮਹਾਰਾਜ ਕਹਿੰਦੇ ਆ ਕਿ ਹਰ ਇੱਕ ਬੰਦਾ ਅਬੰਡੈਂਸ ਦੇ ਵਿੱਚ ਜੀ ਜੀ ਸਕਦਾ ਹੈ, ਹਰ ਇੱਕ ਬੰਦੇ ਕੋਲ ਲੋੜ ਤੋਂ ਕਿਤੇ ਜ਼ਿਆਦਾ ਧਰਤੀ ਦੇ ਉੱਤੇ ਉਹ ਚੀਜ਼ਾਂ ਮੌਜੂਦ ਨੇ। ਪਰ ਬਚਪਨ ਤੋਂ ਲੈ ਕੇ ਸਾਡੇ ਜਿਹੜਾ ਮਾਈਂਡਸੈਟ ਹੈ ਉਹ ਇਸ ਤਰ੍ਹਾਂ ਦਾ ਬਣ ਗਿਆ ਕਿ ਸਾਨੂੰ ਅਸੀਂ ਉਸ ਚਸ਼ਮੇ ਨਾਲ ਇਹ ਚੀਜ਼ ਨੂੰ ਦੇਖ ਨਹੀਂ ਪਾ ਰਹੇ। ਸੋ ਇੱਥੇ ਮਹਾਰਾਜ ਜੇ ਅਸੀਂ ਵਾਰ-ਵਾਰ ਇਹ ਸ਼ਬਦ ਨੂੰ ਰਿਪੀਟ ਕਰਾਂਗੇ ਤਾਂ ਇਹ ਸਾਡੇ subconscious mind ਦੇ ਵਿੱਚ ਜਾਊਗਾ ਕਿ ਕਿਸੇ ਚੀਜ਼ ਦੀ ਦੁਨੀਆ ਦੇ ਉੱਤੇ ਕਮੀ ਨਹੀਂ ਹੈਗੀ। ਲਖਮੀ ਟੁੱਟ ਨਾ ਆਵਈ ਖਾਏ ਖਰਚ ਰਹਿੰਦਾ। ਉਹ ਤੋਂ ਬਾਅਦ ਅੱਗੇ ਮਹਾਰਾਜ ਕਹਿੰਦੇ ਲੱਖ ਚੁਰਾਸੀ ਮੇਦਨੀ ਸਭ ਸੇਵ ਕਰਨ ਦਾ। ਜਦੋਂ ਅਸੀਂ ਉਹਦੇ ਹੋ ਜਾਂਦੇ ਹਾਂ ਤਾਂ ਸਾਰਾ ਜੱਗ ਸਾਡਾ ਹੋ ਜਾਂਦਾ ਏ। ਜਿਹੜੀਆਂ ਚੁਰਾਸੀ ਲੱਖ ਜੂਨਾਂ ਏ ਉਹ ਵੀ ਸਾਡੇ ਲਈ ਕੰਮ ਕਰਦੀਆਂ ਨੇ। ਕਿਉਂ? ਕਿਉਂਕਿ ਅਸੀਂ ਉਹਦੇ ਹਾਂ। ਜਦੋਂ ਅਸੀਂ ਉਹਦੇ ਨਾਲ ਤੇ ਭਰੋਸਾ ਤੋੜਦੇ ਹਾਂ ਤਾਂ ਸਾਨੂੰ ਚਿੰਤਾ ਫਿਕਰ ਆਉਂਦੇ ਕਿ ਕੀ ਬਣੂਗਾ। ਜਦੋਂ ਅਸੀਂ ਭਰੋਸਾ ਛੱਡਦੇ ਹਾਂ ਤਾਂ ਹਰ ਚੀਜ਼ ਸਾਡੇ ਫੇਵਰ ਦੇ ਵਿੱਚ ਕੰਮ ਕਰਦੀ ਆ। ਅੱਗੇ ਮਹਾਰਾਜ ਕਹਿੰਦੇ ਆ ਕਿ ਇਹ ਵੈਰੀ ਮਿੱਤਰ ਸਭ ਕੀਤਿਆਂ ਨਾ ਮੰਗੇ ਮੰਦਾ। ਜਿੰਨੇ ਵੀ ਤੁਹਾਡੇ ਵੈਰੀ ਦੁਸ਼ਮਣ ਨੇ, ਕੁਛ ਵੀ ਆ, ਹਰ ਇੱਕ ਤੁਹਾਡਾ ਮਿੱਤਰ ਬਣ ਜਾਂਦਾ ਤੇ ਤੁਹਾਡੇ ਲਈ ਕੋਈ ਵੀ ਮਾੜੀ ਭਾਵਨਾ ਨਹੀਂ ਰੱਖਦਾ, ਜੈਲਸੀ ਨਹੀਂ ਰੱਖਦਾ। ਇਹ ਸਿਰਫ ਬਾਹਰੀ ਤੌਰ ਤੇ ਨਹੀਂ, ਇਹ ਸਾਡੇ ਅੰਦਰ ਤੇ ਕੰਮ ਕਰਨ ਦੀ ਵੀ ਲੋੜ ਹੈ। ਸਾਡੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਹੁਣ ਕਈ ਵਾਰ ਅਸੀਂ ਕਹਿ ਦਿੰਦੇ ਹਾਂ ਕਿ ਠੀਕ ਹੈ, ਇੱਕ ਬੰਦੇ ਨਾਲ ਸਾਡੀ ਦੁਸ਼ਮਣੀ ਖਤਮ ਹੋ ਗਈ, ਦੂਜੇ ਨਾਲ ਹੋ ਜੂਗੀ, ਦੁਨੀਆ ਬਹੁਤ ਵੱਡੀ ਹੈ, ਕਿਸੇ ਹੋਰ ਨਾਲ ਹੋ ਜੂਗੀ। ਇਹ ਉਦੋਂ ਤੱਕ ਨਹੀਂ ਖਤਮ ਹੋਣੀ ਜਦੋਂ ਅਸੀਂ ਆਪਣੇ ਅੰਦਰ ਦੇ ਦੁਸ਼ਮਣਾਂ ਨੂੰ ਖਤਮ ਨਹੀਂ ਕਰਦੇ। ਸਾਡੀ ਈਗੋ ਸਾਡੀ ਸਭ ਤੋਂ ਵੱਡੀ ਦੁਸ਼ਮਣ ਹੈ। ਸੋ ਜਦੋਂ ਅਸੀਂ ਉਹੀ ਗੱਲ ਹੈਗੀ ਕਿ ਵਾਰ-ਵਾਰ ਇਹ ਸ਼ਬਦ ਨੂੰ ਰਿਪੀਟ ਕਰਾਂਗੇ ਤਾਂ ਸਾਨੂੰ ਇਹ ਵੀ ਸੋਝੀ ਆਊਗੀ। ਅੱਗੇ ਗੁਰੂ ਸਾਹਿਬ ਕਹਿੰਦੇ ਆ ਕਿ ਲੇਖਾ ਕੋਈ ਨਾ ਪੁੱਛਈ ਜਾਂ ਹਰ ਬਖਸ਼ੰਦਾ, ਕਿ ਜਦੋਂ ਉਸ ਪਰਮਾਤਮਾ ਨੇ ਤੁਹਾਨੂੰ ਮਾਫ ਕਰਤਾ ਤਾਂ ਕੋਈ ਵੀ ਤੁਹਾਡਾ ਲੇਖਾ ਜੋਖਾ ਕਰ ਕੋਈ ਨਹੀਂ ਮੰਗ ਸਕਦਾ ਤੁਹਾਡੇ ਤੋਂ। ਮਾਫ ਕਿਵੇਂ ਕਰਨਾ? ਜਦੋਂ ਅਸੀਂ ਉਹਦੇ ਹੋ ਗਏ, ਜਦੋਂ ਅਸੀਂ ਆਪਣੇ ਆਪ ਨੂੰ ਸਮਰਪਿਤ ਕਰਤਾ ਉਹਦੇ ਅੱਗੇ। ਹੁਣ ਮੰਨ ਲਓ ਇੱਕ ਆਪਾਂ ਸੌਖੀ ਜਿਹੀ ਐਗਜ਼ਾਮਪਲ ਲੈਂਦੇ ਹਾਂ, ਜਦੋਂ ਆਪਾਂ ਸਕੂਲ ਦੇ ਵਿੱਚ ਹੁੰਦੇ ਸੀਗੇ ਤਾਂ ਇੱਕ ਆਪਾਂ ਐਪਲੀਕੇਸ਼ਨ ਕਈ ਵਾਰ ਲਿਖਦੇ ਸੀਗੇ ਫੀਸ ਕੰਸੈਸ਼ਨ ਦੀ, ਫੀਸ ਮਾਫੀ ਦੀ ਅਰਜ਼ੀ। ਜੇ ਆਪਾਂ ਪ੍ਰਿੰਸੀਪਲ ਨੂੰ ਐਪਲੀਕੇਸ਼ਨ ਲਿਖਤੀ, ਜੇ ਪ੍ਰਿੰਸੀਪਲ ਨੇ ਆਪਣੀ ਫੀਸ ਮਾਫ ਕਰਤੀ ਤਾਂ ਕੋਈ ਵੀ ਕਲਰਕ ਜਾਂ ਕੋਈ ਵੀ ਹੋਰ ਟੀਚਰ ਤੁਹਾਡੇ ਤੋਂ ਫੀਸ ਨਹੀਂ ਮੰਗ ਸਕਦਾ। ਸੋ ਉਹ ਜਿਹੜਾ ਯੂਨੀਵਰਸ, ਜਿਹੜਾ ਸਾਰੀ ਦੁਨੀਆ ਨੂੰ ਚਲਾ ਰਿਹਾ ਪਰਮਾਤਮਾ, ਜਦੋਂ ਉਹਨੇ ਸਾਡੇ ਗੁਨਾਹਾਂ ਨੂੰ, ਸਾਡੀਆਂ ਗਲਤੀਆਂ ਨੂੰ ਮਾਫ ਕਰਤਾ ਤਾਂ ਫਿਰ ਕੋਈ ਵੀ ਸਾਡੇ ਨਾਲ ਲੇਖਾ ਜੋਖਾ ਕਰਨ ਵਾਲਾ ਹੋਰ ਕੋਈ ਰਿਹਾ ਹੀ ਨਹੀਂ। ਤੇ ਉਹ ਮਾਫ ਤਾਂ ਕਰੂਗਾ ਜਦੋਂ ਅਸੀਂ ਉਹਦੀ ਸ਼ਰਨ ਦੇ ਵਿੱਚ ਜਾਵਾਂਗੇ। ਫਿਰ ਹੋਰ ਮਹਾਰਾਜ ਅੱਗੇ ਦੱਸਦੇ ਆ, ਜਿਹਦੇ ਕਰਕੇ ਅਸੀਂ ਸਾਰੇ ਭੱਜੇ ਫਿਰਦੇ ਹਾਂ ਕਿ ਸਾਨੂੰ ਸੁੱਖ ਮਿਲ ਜੇ, ਆਨੰਦ ਮਿਲ ਜੇ। ਮੈਡਮ ਮਹਾਰਾਜ ਕਹਿੰਦੇ ਆ ਆਨੰਦ ਭਇਆ ਸੁਖ ਪਾਇਆ ਮਿਲ ਗੁਰੂ ਗੋਵਿੰਦਾ। ਜਦੋਂ ਅਸੀਂ ਉਸ ਇੱਕ ਦੇ ਨਾਲ ਇੱਕ ਹੋ ਜਾਂਦੇ ਹਾਂ, ਉਸ ਯੂਨੀਵਰਸ ਦੇ ਵਿੱਚ ਮਿਲ ਜਾਂਦੇ ਹਾਂ, ਉਦੋਂ ਸਾਨੂੰ ਆਨੰਦ ਤੇ ਸੁੱਖ ਪ੍ਰਾਪਤ ਹੁੰਦਾ। ਇਹ ਮਾਇਨੇ ਨਹੀਂ ਰੱਖਦਾ ਕਿ ਬਾਹਰੀ ਦੁਨੀਆ 'ਚ ਸਾਡੇ ਨਾਲ ਕੀ ਹੋ ਰਿਹਾ। ਜਦੋਂ ਅਸੀਂ ਅੰਦਰੋਂ ਉਹਦੇ ਨਾਲ ਜੁੜ ਗਏ ਤਾਂ ਅਸੀਂ ਹਮੇਸ਼ਾ ਚੜ੍ਹਦੀ ਕਲਾ 'ਚ, ਖੁਸ਼ੀਆਂ 'ਚ ਤੇ ਖੇੜੇ 'ਚ ਰਹਿੰਦੇ ਹਾਂ। ਫਿਰ ਸ਼ਬਦ ਦੇ ਅਖੀਰ 'ਚ ਮਹਾਰਾਜ ਲਿਖਦੇ ਆ, ਸਭੇ ਕਾਜ ਸਵਾਰੀਏ ਜਾਂ ਤੁਧ ਭਾਵੰਦਾ।
ਜਦੋਂ ਅਸੀਂ ਉਹਦੇ ਹੋ ਜਾਂਦੇ ਹਾਂ ਤਾਂ ਸਾਡੇ ਕਾਰਜ, ਇਹ ਤਾਂ ਸਿੰਪਲ ਜਿਹੀ ਗੱਲ ਹੈ ਨਾ ਕਿ ਜਦੋਂ ਅਸੀਂ ਇਹਦੇ ਹੋਏ ਗਏ ਤਾਂ ਇਹ ਛੋਟੇ-ਮੋਟੇ ਕਾਰਜ ਸਾਡੇ ਕੀ ਰਹਿ ਜਾਂਦੇ ਆ, ਫਿਰ ਤਾਂ ਉਹ ਆਪਣੇ ਆਪ ਕਾਰਜ ਕਰਦਾ ਜਾਂਦਾ ਹੈ। ਸੋ ਜੇ ਅਸੀਂ ਇਹ ਸ਼ਬਦ ਨੂੰ ਹਰ ਰੋਜ਼ ਪੰਜ ਵਾਰ ਵੀ ਜਾਪ ਕਰਦੇ ਹਾਂ ਤਾਂ ਇੱਕ ਤਾਂ ਇਹ ਸਾਡੇ ਦਿਮਾਗ ਦੇ ਅੰਦਰ ਬਹੁਤ ਡੂੰਘਾ ਜਾਊਗਾ, ਸਾਡੇ subconscious mind ਦੇ ਵਿੱਚ ਭਰੋਸਾ, ਅਬੰਡੈਂਸ, ਇਹ ਸਾਰੀਆਂ ਚੀਜ਼ਾਂ ਵਧਣਗੀਆਂ ਤੇ ਜਦੋਂ ਸਾਡਾ ਭਰੋਸਾ ਵਧੂਗਾ ਤਾਂ ਉਸੇ ਚੀਜ਼ ਨਾਲ ਹੀ ਸਾਨੂੰ ਜਿਹੜੇ ਰਿਜ਼ਲਟ ਆ ਉਹ ਦਿਖਣੇ ਸ਼ੁਰੂ ਹੋ ਜਾਣਗੇ। ਬਾਕੀ ਠੀਕ ਹੈ, ਕਈ ਵਾਰ ਨਹੀਂ ਭਰੋਸਾ ਬਣਦਾ, ਫਿਰ ਵੀ ਜੇ ਅਸੀਂ ਜਪਦੇ ਹਾਂ ਤਾਂ gurbani ਦੇ ਸ਼ਬਦਾਂ ਵਿੱਚ ਹੀ ਬਹੁਤ ਪਾਵਰ ਹੈ। ਅਸੀਂ ਜਦੋਂ ਕਿਸੇ ਦੀ ਚੁਗਲੀ ਕਰਦੇ ਹਾਂ, ਨਿੰਦਿਆ ਕਰਦੇ ਹਾਂ, ਮਾੜਾ ਬੋਲਦੇ ਹਾਂ ਤਾਂ ਸਾਡੇ ਅੰਦਰ ਨੈਗੇਟਿਵਿਟੀ ਹੀ ਜਾਊਗੀ। ਇਹਦੇ ਨਾਲੋਂ ਚੰਗਾ ਹੈ ਕਿਉਂ ਨਾ ਅਸੀਂ ਪੰਜ ਮਿੰਟ ਕੱਢ ਕੇ ਜਾਪ ਕਰ ਲਈਏ, ਕੋਈ ਵੀ ਇੱਕ ਸ਼ਬਦ ਲੈ ਕੇ ਜਾਪ ਕਰ ਲਈਏ, ਜਿਹਦੀ ਮਦਦ ਦੇ ਨਾਲ ਸਾਡੇ ਦਿਮਾਗ ਨੂੰ ਸੁੱਖ ਤੇ ਸ਼ਾਂਤੀ ਮਿਲੂਗੀ, ਸਾਡੇ ਅੰਦਰ ਟਿਕਾਅ ਬਣੂਗਾ। ਤੇ ਬਾਕੀ ਰਹੀ ਗੱਲ, ਜਦੋਂ ਅਸੀਂ ਉਹਨੂੰ ਬਾਂਹ ਫੜਾ ਦਿੰਦੇ ਹਾਂ ਫਿਰ ਸਾਡਾ ਕੋਈ ਵੀ ਕਿੱਡਾ ਵੀ ਅੜਿਆ ਕਾਰਜ ਕਿਉਂ ਨਾ ਹੋਵੇ, ਉਹ ਆਪ ਸਾਨੂੰ ਕੱਢ ਕੇ ਲੈ ਜਾਂਦਾ। ਸੋ ਭਰੋਸਾ ਬਣਾਉਣਾ ਜ਼ਰੂਰੀ ਹੈ ਸ਼ਬਦ ਦੇ ਉੱਤੇ ਵੀ, ਸ਼ਬਦ ਵੀ ਪੂਰੇ ਭਰੋਸੇ ਦੇ ਨਾਲ ਪੜ੍ਹਨਾ ਹੈ। ਜਿੰਨਾ ਅਸੀਂ ਜ਼ਿਆਦਾ ਭਰੋਸਾ ਕਰਕੇ ਪੜ੍ਹਾਂਗੇ ਉਨਾ ਅਸੀਂ ਜ਼ਿਆਦਾ ਦਿਲ ਤੋਂ ਪੜ੍ਹਾਂਗੇ ਤੇ ਜਿੰਨਾ ਜ਼ਿਆਦਾ ਅਸੀਂ ਦਿਲੋਂ ਪੜ੍ਹਾਂਗੇ ਉਨਾ ਅਸੀਂ ਮਹਾਰਾਜ ਦੇ ਨੇੜੇ ਜਾਵਾਂਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਸੀਗਾ, ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ। ਅੱਜ ਤੋਂ ਹੀ ਜਿਹੜੇ ਜਿਹੜੇ ਨਹੀਂ ਕਰ ਰਹੇ ਉਹ ਕੋਈ ਨਾ ਕੋਈ ਸ਼ਬਦ ਦਾ ਜਾਪ ਜ਼ਰੂਰ ਸ਼ੁਰੂ ਕਰੋ। ਧੰਨਵਾਦ।